ਨਜਾਇਜ਼ ਮਾਈਨਿੰਗ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਰਾਗੜ੍ਹ ਪੁਲਿਸ ਵੱਲੋਂ ਪਿੰਡ ਗੱਜੂ ਜਗੀਰ ਲਾਗੇ ਛਾਪੇਮਾਰੀ ਕੀਤੀ ਤਾਂ ਇੱਕ ਕ੍ਰੈਸ਼ਰ ਮਾਲਕ ਵੱਲੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦੇ ਪੁਲਿਸ ਵੱਲੋਂ ਮੌਕੇ ਤੇ ਤਿੰਨ ਪੋਕਲੇਨ ਮਸ਼ੀਨਾਂ, ਸੱਤ ਟਿੱਪਰ ਅਤੇ ਤਿੰਨ ਡਰਾਈਵਰਾਂ ਨੂੰ ਹਿਰਾਸਤ ਵਿੱਚ ਲਿਆ, ਜਿਸ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਉੱਥੇ ਹੀ ਮਾਈਨਿੰਗ ਵਿਭਾਗ ਵੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਿਹਾ ਹੈ ਕਿ ਆਖਿਰ ਕ੍ਰੈਸ਼ਰ ਮਾਲਕ ਵੱਲੋਂ ਕਿੰਨੀ ਨਜਾਇਜ਼ ਮਾਈਨਿੰਗ ਕੀਤੀ ਗਈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਕ੍ਰਿਸ਼ਨ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਜਾਣਕਾਰੀ ਮਿਲੀ ਸੀ ਕਿ ਪਿੰਡ ਗੱਜੂ ਜਗੀਰ ਲਾਗੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਜਦੋਂ ਥਾਣਾ ਤਾਰਾਗੜ੍ਹ ਦੀ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਤਿੰਨ ਪੋਕਲੇਨ ਮਸ਼ੀਨਾਂ ਤੇ ਸੱਤ ਟਿੱਪਰ ਜਿਹੜੇ ਆ ਉਹਨਾਂ ਨੂੰ ਕਬਜ਼ੇ ਵਿੱਚ ਲਿਆ। ਤਿੰਨ ਡਰਾਈਵਰਾਂ ਨੂੰ ਵੀ ਹਿਰਾਸਤ 'ਚ ਲੈ ਕੇ ਮਾਈਨਿੰਗ ਵਿਭਾਗ ਦੀ ਟੀਮ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪਠਾਨਕੋਟ ਪੁਲਿਸ ਦੀ ਇਸ ਵੱਡੀ ਕਾਰਵਾਈ ਦੀ ਪੂਰੀ ਰਿਪੋਰਟ।
ਇਹ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ, ਗੱਜੂ ਜਗੀਰ ਦੀ ਇਹ ਜ਼ਮੀਨ ਹੈ, ਥਾਣਾ ਹੈਗਾ ਜੀ ਤਾਰਾਗੜ੍ਹ। ਇਹਦੇ ਵਿੱਚ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਲੀਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ, ਡਿਗਿੰਗ ਹੋ ਰਹੀ ਹੈ। ਜੋ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ, ਐਸਐਚਓ ਤਾਰਾਗੜ੍ਹ, ਇੱਥੇ ਮੌਕੇ ਤੇ ਪਹੁੰਚੇ ਤੇ ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਆਫੀਸਰਸ, ਐਸਡੀਓ ਸਾਹਿਬ ਨੂੰ ਇੱਥੇ ਬੁਲਾਇਆ ਗਿਆ, ਜੇਈ ਸਾਹਿਬ ਨੂੰ ਬੁਲਾਇਆ ਗਿਆ। ਉਹਨਾਂ ਨੇ ਤੇ ਸਾਡੇ ਨਾਲ ਇਹ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੈਨ ਨੇ ਮੌਕੇ ਦੇ ਉੱਤੇ, ਇੱਕ ਪੋਕਲੈਨ ਨੇ ਇੱਕ ਗੱਡੀ, ਇੱਕ ਉਹ ਆਪਣੇ ਹੋਰ ਟਿੱਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ, ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੇਨਾਂ ਨੇ ਤੇ ਟਿੱਪਰ ਖੜੇ ਨੇ ਕਾਫੀ, ਛੇ ਜਾਂ ਸੱਤ ਟਿੱਪਰ ਨੇ ਖੜੇ ਹੋਏ। ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਡੀਓ ਸਾਹਿਬ ਆਏ ਨੇ, ਉਹ ਸਾਨੂੰ ਲਿਖ ਕੇ ਦੇ ਰਹੇ ਨੇ। ਅਸੀਂ ਉਸ ਅਨੁਸਾਰ ਅਸੀਂ ਬਣਦੀ ਇੱਕ ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਹੈ ਉਹ ਕਰਾਂਗੇ।
ਸਰ, ਬੰਦਿਆਂ ਦੇ ਵੀ ਕੋਈ
ਇਹਨਾਂ ਦੇ ਵਿੱਚੋਂ ਕੋਈ ਜਿਹੜੇ ਆਪਣੇ ਮੌਕੇ ਤੇ ਤਿੰਨ ਡਰਾਈਵਰ ਆਪਾਂ ਕਾਬੂ ਕੀਤੇ ਆ ਤੇ ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਹੜਾ ਇਹ ਕ੍ਰੈਸ਼ਰ ਦੇ ਮਾਲਕਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ।